ਸਭ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਬਹੁਤ-ਬਹੁਤ ਨਮਸਕਾਰ, ਸਤਿ ਸ਼੍ਰੀ ਅਕਾਲ। ਅ, ਅ, ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈਗਾ ਕਿ ਜਿਹੜਾ ਫਰਵਰੀ ਮਹੀਨਾ ਹੈਗਾ, ਅਸੀਂ ਇਹਨੂੰ ਕੈਂਸਰ ਅਵੇਅਰਨੈਸ ਦੇ ਤੌਰ ਤੇ ਮਨਾਉਂਦੇ ਹਾਂ ਕਿ ਅਸੀਂ ਅਸੀਂ ਲੋਕਾਂ 'ਚ ਜਾਗਰੂਕਤਾ ਫੈਲਾਉਂਦੇ ਹਾਂ ਕਿ ਕੈਂਸਰ ਹੈਗਾ ਤਾਂ ਅਸੀਂ ਉਹਨੂੰ ਹਰਾ ਸਕਦੇ ਹੈਗੇ ਹਾਂ। ਅ, ਅੱਜ ਅਸੀਂ ਸਾਡਾ Bathinda ਆਉਣ ਦਾ ਜਿਹੜਾ ਮਕਸਦ ਹੈਗਾ, ਕਿਉਂਕਿ ਅ, ਮੈਂ ਖੁਦ Bathinda ਨੂੰ ਬਿਲੋਂਗ ਕਰਦਾ ਹੈਗਾ ਤੇ Bathinda ਵਾਲੀ ਬੈਲਟ 'ਚ ਕੈਂਸਰ ਦਾ ਜਿਹੜਾ ਇੰਸੀਡੈਂਸ ਹੈਗਾ, ਉਹ ਕਾਫੀ ਜ਼ਿਆਦਾ ਹੈਗਾ। ਅ, ਮੈਂ ਪਾਰਟਿਕੂਲਰਲੀ ਬ੍ਰੈਸਟ ਤੇ ਥਾਇਰਾਇਡ ਕੈਂਸਰ ਦਾ ਇਲਾਜ ਕਰਦਾ ਹੈਗਾ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਬ੍ਰੈਸਟ ਕੈਂਸਰ ਬਾਰੇ 'ਚ, ਕਿ ਬ੍ਰੈਸਟ ਕੈਂਸਰ ਕਿਉਂ ਹੁੰਦਾ ਹੈਗਾ, ਅਸੀਂ ਕੀ ਉਹਨੂੰ ਕਰਕੇ ਉਹਨੂੰ ਬਚਾ ਸਕਦੇ ਹਾਂ ਤੇ ਅਸੀਂ ਕੀ ਨਵੀਂ ਚੀਜ਼ ਕਰ ਰਹੇ ਹਾਂ ਜਿਹਦੇ ਨਾਲ ਅਸੀਂ ਕੈਂਸਰ ਨੂੰ, ਬ੍ਰੈਸਟ ਕੈਂਸਰ ਦਾ ਅਸੀਂ ਅੱਛਾ ਇਲਾਜ ਕਰ ਪਾ ਰਹੇ ਹਾਂ। ਅ, ਜੇ ਮੈਂ ਗੱਲ ਕਰਾਂ ਕਿ ਬ੍ਰੈਸਟ ਕੈਂਸਰ ਔਰਤਾਂ ਦੇ ਵਿੱਚ ਸਾਰਿਆਂ ਨਾਲੋਂ ਕਾਮਨ ਕੈਂਸਰ ਹੈਗਾ, ਕਿ ਅੱਗੇ ਅਸੀਂ ਦੇਖਦੇ ਸੀਗੇ ਕਿ ਜਿਹੜੇ ਬ੍ਰੈਸਟ ਕੈਂਸਰ ਹੈਗਾ ਓਲਡ ਏਜ 'ਚ ਆਉਂਦਾ ਸੀਗਾ, ਬਟ ਅੱਜ ਕੱਲ੍ਹ ਅਸੀਂ ਯੰਗ ਯੰਗ ਫੀਮੇਲ ਦੇਖ ਰਹੇ ਹੈਗੇ ਆ, ਵੀਹ ਬਾਈ ਸਾਲ ਦੀਆਂ, ਪੱਚੀ ਸਾਲ ਦੀਆਂ ਅਨਮੈਰਿਡ ਲੜਕੀਆਂ ਦੇਖ ਰਹੇ ਹਾਂ ਵਿਦ ਬ੍ਰੈਸਟ ਕੈਂਸਰ। ਤਾਂ ਜਦੋਂ ਅਸੀਂ ਇੰਨਾ ਕੈਂਸਰ ਦੇਖਦੇ ਹਾਂ ਤਾਂ ਪਹਿਲਾ ਸਵਾਲ ਆਉਂਦਾ ਕਿ ਇਹ ਬ੍ਰੈਸਟ ਕੈਂਸਰ ਇੰਨਾ ਕਾਮਨਲੀ ਕਿਉਂ ਆ ਰਿਹਾ ਹੈਗਾ, ਕਿ ਇੱਦਾਂ ਦੀ ਕੀ ਚੀਜ਼ ਹੋ ਗਈ ਹੈ ਜਿਹਦੇ ਕਰਕੇ ਇਹ ਬ੍ਰੈਸਟ ਕੈਂਸਰ ਇੰਨਾ ਵੱਧ ਰਿਹਾ। ਜਿਹੜਾ ਇਹਨੂੰ ਸਾਰਿਆਂ ਨਾਲੋਂ ਪਹਿਲਾ ਜਿਹੜਾ ਕਾਰਨ ਹੁੰਦਾ ਹੈਗਾ, ਉਹ ਹੁੰਦਾ ਹੈਗਾ ਕਿ ਜਿਹੜਾ ਸਾਡਾ ਲਾਈਫ ਸਟਾਈਲ ਹੈਗਾ। ਅ ਸਾਡਾ ਲਾਈਫ ਸਟਾਈਲ, ਅੱਗੇ ਅਸੀਂ ਦੇਖਦੇ ਸੀ ਕਿ ਜਿਹੜੀ ਮਦਰ ਹੈਗੇ ਨੇ, ਉਹ ਬੱਚੇ ਨੂੰ ਬਹੁਤ ਲੰਬਾ ਫੀਡ ਕਰਦੇ ਸੀਗੇ, ਅ, ਮੋਟਾਪਾ ਘੱਟ ਸੀ ਕਿਉਂਕਿ ਅਸੀਂ ਫਿਜ਼ੀਕਲ ਐਕਟੀਵਿਟੀ ਕਰਦੇ ਸੀਗੇ। ਹੁਣ ਅਸੀਂ ਅਕਸਰ ਵੈਸਟਰਨ ਕਲਚਰ ਨੂੰ ਅਪਣਾ ਲਿਆ, ਅਸੀਂ ਬਾਹਰੋਂ ਫਾਸਟ ਫੂਡ ਖਾ ਰਹੇ ਹਾਂ, ਜਿਸ ਕਰਕੇ ਮੋਟਾਪਾ ਵੱਧ ਰਿਹਾ ਹੈਗਾ, ਬੱਚੇ ਨੂੰ ਅਸੀਂ ਫੀਡ ਨਹੀਂ ਕਰ ਰਹੇ, ਵਰਕਿੰਗ ਕਲਚਰ ਹੋਣ ਕਰਕੇ ਸਟ੍ਰੈਸ ਹੈਗਾ। ਇਹ ਸਾਰੀ ਚੀਜ਼ਾਂ ਜਿਹੜੀ ਲਾਈਫ ਸਟਾਈਲ ਜਿਹੜੇ ਚੇਂਜ ਹੋਣ ਨਾਲ ਜਿਹੜਾ ਸਾਡਾ cancer, not only breast cancer, ਬਾਕੀ ਕੈਂਸਰ ਵੀ ਵੱਧ ਰਹੇ ਨੇ। ਬਾਕੀ ਜਿਹੜਾ ਸਾਡਾ ਖਾਣ ਪੀਣ ਹੈਗਾ, ਅਡਲਟਰੇਸ਼ਨ ਹੈਗੀ ਹਰ ਚੀਜ਼ 'ਚ, there are so many reason to it. ਕੀ ਚੀਜ਼ ਹੋ ਸਕਦੀ ਹੈ ਜਿਹਦੇ ਨਾਲ ਅਸੀਂ ਇਹਨੂੰ ਬ੍ਰੈਸਟ ਕੈਂਸਰ ਨੂੰ ਜਲਦੀ ਪਕੜ ਸਕਦੇ ਹੈਗੇ ਆ? ਉਹ ਹੈਗਾ ਗੰਢ। ਅਕਸਰ ਅੱਸੀ ਪਰਸੈਂਟ ਜਿਹੜੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ, ਉਹ 'ਚ ਗੰਢ ਹੁੰਦੀ ਹੈ ਜਿਹਦੇ 'ਚ ਕੋਈ ਦਰਦ ਨਹੀਂ ਹੁੰਦਾ ਹੈਗਾ। ਪੇਸ਼ੈਂਟ ਸਾਨੂੰ ਅਕਸਰ ਇਹੀ ਕਹਿੰਦੇ ਨੇ, "doctor ਸਾਹਿਬ, ਮੈਨੂੰ ਕੋਈ ਤਕਲੀਫ ਨਹੀਂ ਹੈਗੀ ਤਾਂ ਮੈਨੂੰ ਕੈਂਸਰ ਕਿਵੇਂ ਹੋ ਗਿਆ?" ਜਿਹੜਾ ਕੈਂਸਰ ਹੈਗਾ, ਸ਼ੁਰੂਆਤੀ ਸਟੇਜ ਦੇ ਵਿੱਚ ਕੋਈ ਤਕਲੀਫ ਨਹੀਂ ਦਿੰਦਾ ਹੈਗਾ। ਜਿਹਦੇ 'ਚ ਦਰਦ ਨਹੀਂ ਹੈਗੀ, ਉਹ ਵਾਲੇ ਚੀਜ਼ਾਂ 'ਚ ਅਸੀਂ ਕੈਂਸਰ ਨੂੰ ਅ, ਉਸ ਲੱਛਣ ਹੁੰਦੇ ਨੇ। ਹੁਣ fortis Mohali ਹੀ ਕਿਉਂ? ਕਿ ਜਦੋਂ ਕਿਸੇ ਨੂੰ ਕੈਂਸਰ ਹੋਇਆ ਹੈਗਾ ਤਾਂ ਅ, ਇਹ ਨਹੀਂ ਹੈਗਾ ਕਿ ਮੈਂ fortis 'ਚ ਕੰਮ ਕਰ ਰਿਹਾ ਇਸ ਕਰਕੇ I will say Fortis Mohali, but definitely ਜਦੋਂ ਵੀ ਸਾਡੇ ਕਿਸੇ ਨੀਅਰ ਐਂਡ ਡੀਅਰ ਨੂੰ ਕੈਂਸਰ ਹੁੰਦਾ ਤਾਂ ਅਸੀਂ ਕੁਝ ਚੀਜ਼ਾਂ ਦੇਖਦੇ ਹੈਗੇ ਹਾਂ। ਪਹਿਲੀ ਚੀਜ਼ ਤਾਂ ਕਿ ਜਿਹੜਾ ਸਾਰਾ ਟਰੀਟਮੈਂਟ ਹੈਗਾ ਇੱਕੋ ਛੱਤ ਦੇ ਥੱਲੇ ਹੋ ਜਾਏ, ਸਾਨੂੰ ਮਲਟੀਪਲ ਜਗ੍ਹਾ ਤੇ ਜਾਣ ਦੀ ਜ਼ਰੂਰਤ ਨਾ ਪਵੇ। ਸੈਕੰਡਲੀ ਹੁੰਦਾ ਕਿ doctor ਅੱਛੇ ਹੋਣੇ ਚਾਹੀਦੇ ਨੇ। ਡੈਫੀਨੇਟਲੀ fortis Mohali ਇੱਕ ਇਹੋ ਜਿਹਾ ਇੰਸਟੀਚਿਊਟ ਹੈਗਾ ਜਿੱਥੇ ਸਾਡੇ ਕੋਲ ਸਾਰੇ ਟੌਪ ਦੇ ਡਾਕਟਰਸ ਹੈਗੇ ਨੇ। ਥਰਡ ਆਉਂਦਾ ਇਨਫਰਾਸਟ੍ਰਕਚਰ, ਕਿ ਜਿੱਥੇ ਸਾਨੂੰ ਸਾਰੀਆਂ ਨਵੀਂ ਟੈਕਨੋਲੋਜੀਜ਼ ਮਿਲਣ, ਅ, ਜਿੱਥੇ ਹਰ ਲੇਟੈਸਟ ਟੈਕਨੋਲੋਜੀ, ਜਿਵੇਂ ਕਿ ਕਹਿ ਲਈਏ ਅਸੀਂ ਅਸੀਂ ਵਰਲਡ ਨੂੰ ਅਸੀਂ ਮੈਚ ਕਰੀਏ, fortis Mohali ਉਸ ਚੀਜ਼ ਨੂੰ ਪ੍ਰੋਵਾਈਡ ਕਰਦਾ। ਹੁਣ ਰਹੀ ਗੱਲ ਕਿ ਅਸੀਂ ਬ੍ਰੈਸਟ ਕੈਂਸਰ 'ਚ ਕੀ ਨਵਾਂ ਕਰ ਰਹੇ ਹੈਗੇ ਆ। ਅਸੀਂ ਜਿਹੜਾ ਹੁਣ ਨਵੀਂ ਸਰਜਰੀ ਸ਼ੁਰੂ ਕੀਤੀ ਹੈਗੀ ਆ ਰੋਬੋਟ ਦੇ ਰਾਹੀਂ ਬ੍ਰੈਸਟ ਕੈਂਸਰ ਨੂੰ ਟਰੀਟ ਕਰਨ ਦੀ।
ਇਹ ਇੱਕ ਬਹੁਤ ਸਪੈਸ਼ਲਾਈਜ਼ ਸਰਜਰੀ ਹੈਗੀ ਆ, ਆਈਲ ਸੇ ਕਿ ਬਹੁਤ ਘੱਟ ਸੈਂਟਰ ਹੈਗੇ ਨੇ ਵਰਲਡ ਦੇ ਵਿੱਚ ਅ, ਜਾਂ ਇੰਡੀਆ ਦੇ ਵਿੱਚ ਜਿਹੜੇ ਰੋਬੋਟ ਰਾਹੀਂ ਬ੍ਰੈਸਟ ਕੈਂਸਰ ਦਾ ਇਲਾਜ ਕਰ ਰਹੇ ਨੇ। ਕਿਹੜੇ ਪੇਸ਼ੈਂਟ ਦਾ ਅਸੀਂ ਬ੍ਰੈਸਟ ਕੈਂਸਰ ਦਾ ਰੋਬੋਟ ਰਾਹੀਂ ਇਲਾਜ ਕਰਦੇ ਹਾਂ? ਜਿਨ੍ਹਾਂ 'ਚ ਛੋਟੇ ਛੋਟੇ ਕੈਂਸਰਸ ਹੋਣ ਤੇ ਉਹ ਚਮੜੀ ਨੂੰ ਨਾ ਪਕੜ ਪਾਏ ਹੋਣ। ਉਸ ਕੇਸ 'ਚ ਅਸੀਂ ਕੀ ਕਰਦੇ ਹਾਂ? ਜਿਹੜੀ ਬ੍ਰੈਸਟ ਦੀ ਬਾਹਰ ਵਾਲੀ ਖੋਲ ਹੈਗਾ, ਅਸੀਂ ਉਹਨੂੰ ਸੇਵ ਕਰਦੇ ਹਾਂ ਤੇ ਅੰਦਰੋਂ ਅੰਦਰੋਂ ਜਿਹੜਾ ਕੈਂਸਰ ਦਾ ਟਿਸ਼ੂ ਹੈ, ਉਹਨੂੰ ਪੂਰਾ ਕੱਢ ਦਿੰਦੇ ਹਾਂ। ਮਤਲਬ ਅਸੀਂ ਕੈਂਸਰ ਨੂੰ ਕੱਢਣ 'ਚ ਕੋਈ ਕਮੀ ਨਹੀਂ ਰੱਖਦੇ, ਐਟ the same time ਅਸੀਂ ਉਹਨੂੰ ਜਿਹੜਾ ਆਊਟਰ ਕਵਰਿੰਗ ਹੈਗੀ, ਉਹਨੂੰ ਸੇਵ ਕਰਦੇ ਹੈਗੇ ਆ, ਤਾਂ ਜੋ ਜਿਹੜੀ ਫੀਮੇਲ ਦੀ ਕਾਸਮੈਸਿਸ ਹੈ ਉਹ ਬਣੀ ਰਵੇ ਤੇ ਪੇਸ਼ੈਂਟ ਨੂੰ ਨਾ ਅਹਿਸਾਸ ਹੋਵੇ ਕਿ ਉਹਦੀ ਬ੍ਰੈਸਟ ਕੈਂਸਰ ਦੀ ਸਰਜਰੀ ਹੋਈ ਹੈ। ਜਦੋਂ ਅਸੀਂ ਰੋਬੋਟ ਨਾਲ ਕਰਦੇ ਹਾਂ ਤਾਂ ਅਸੀਂ ਮੈਜੋਰਿਟੀ ਆਫ the cases ਦੇ ਵਿੱਚ ਅਸੀਂ ਉਹਨੂੰ ਦੁਬਾਰਾ ਰੀਕਨਸਟਰਕਟ ਕਰਦੇ ਹਾਂ, ਉਹ ਚਾਹੇ ਇੰਪਲਾਂਟ ਦੇ ਨਾਲ ਹੋਵੇ ਜਾਂ ਅਸੀਂ ਕਿਤੋਂ ਟਿਸ਼ੂ ਲੈ ਕੇ ਕਰੀਏ। ਤਾਂ ਇਹ ਇੱਕ ਬਹੁਤ ਵੱਡਾ ਉਪਰਾਲਾ ਹੈਗਾ, ਅਸੀਂ ਕਹੀਏ ਕਿ ਇਹਨੂੰ ਅ, ਜਿਹਦੇ ਨਾਲ ਪੇਸ਼ੈਂਟ ਦਾ ਬੜਾ ਮੋਰਲ ਬੂਸਟ ਹੁੰਦਾ ਹੈਗਾ ਕਿ ਪੇਸ਼ੈਂਟ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰਾ ਕੋਈ ਕੈਂਸਰ ਦਾ ਇਲਾਜ ਹੋਇਆ। ਤਾਂ ਇਹ ਇੱਕ ਨਵੀਂ ਟੈਕਨੀਕ ਹੈਗੀ ਆ fortis Mohali, I I'll ਸੇ ਕਿ ਇਕਲੌਤਾ ਇਹ ਜਿਹਾ ਸੈਂਟਰ ਹੈਗਾ ਇਸ ਰੀਜਨ ਦੇ ਵਿੱਚ ਜਿਹੜਾ ਕਿ ਇਹ ਟੈਕਨੀਕ ਲੈ ਕੇ ਆਇਆ। ਅ, ਰਹੀ ਗੱਲ ਲਾਸਟ ਕਿ ਅਸੀਂ ਕੈਂਸਰ ਨੂੰ ਕਿਵੇਂ ਡਿਫੀਟ ਕਰ ਸਕਦੇ ਹੈਗੇ ਆ, ਉਹ 'ਚ ਹੁੰਦਾ ਕਿ ਸਾਨੂੰ ਜਿਹੜਾ ਆਪਦਾ ਲਾਈਫ ਸਟਾਈਲ ਹੈਗਾ ਉਹ ਅੱਛਾ ਰੱਖਣਾ ਚਾਹੀਦਾ, ਸਾਨੂੰ ਹੈਲਦੀ ਖਾਣਾ ਚਾਹੀਦਾ ਹੈਗਾ, ਐਕਸਰਸਾਈਜ਼ ਕਰਨੀ ਚਾਹੀਦੀ ਆ, ਦੀ ਜਿਹੜੀ ਸਾਡੀ ਉਹ ਹੈਗੀ ਆ ਆਪਣਾ ਖਾਣ ਪਾਨ 'ਚ ਸਾਨੂੰ ਸਬਜ਼ੀਆਂ ਹੋ ਗਏ, ਫਲ ਵਿੱਚ ਇਨਕਲੂਡ ਕਰਨੇ ਚਾਹੀਦੇ ਨੇ। ਸਟ੍ਰੈਸ ਮੈਨੇਜਮੈਂਟ, ਹਰ ਬੰਦੇ ਨੂੰ ਸਟ੍ਰੈਸ ਹੈ, ਹਰ ਕਿਸੇ ਨੂੰ ਸਟ੍ਰੈਸ ਹੈਗਾ, ਤੇ ਸਟ੍ਰੈਸ ਮੈਨੇਜਮੈਂਟ ਵੀ ਆਈਲ ਸੇ ਇੱਕ ਵੈਰੀ ਵੈਰੀ ਇੰਪੋਰਟੈਂਟ ਐਸਪੈਕਟ ਹੈਗਾ, ਕਿਉਂਕਿ ਜਦੋਂ ਸਟ੍ਰੈਸ ਹੁੰਦਾ ਉਹ 'ਚ ਸਾਡੇ ਨੈਗੇਟਿਵ ਹਾਰਮੋਨ ਨਿਕਲਦੇ ਨੇ ਜਿਹੜੇ ਕਿ ਸਾਨੂੰ ਕੈਂਸਰ ਨੂੰ ਵਧਾਵਾ ਦਿੰਦੇ ਨੇ। ਇਹ ਸਾਰੀ ਚੀਜ਼ਾਂ ਕਰਕੇ ਅਸੀਂ ਬ੍ਰੈਸਟ ਕੈਂਸਰ ਜਾਂ ਹੋਰ ਕੈਂਸਰਾਂ ਨੂੰ ਘਟਾ ਸਕਦੇ ਹਾਂ। ਜਿਹੜਾ ਲਾਸਟ ਮੈਸੇਜ ਹੈਗਾ, ਕੈਂਸਰ ਕੋਈ ਇਹੋ ਜਿਹੀ ਬਿਮਾਰੀ ਨਹੀਂ ਹੈਗੀ ਜਿਹ 'ਚ ਅਸੀਂ ਸਾਨੂੰ ਕਹੀਏ ਕਿ ਅੱਜ ਕੈਂਸਰ ਹੋ ਗਿਆ ਤਾਂ ਕੱਲ੍ਹ ਮੇਰੀ ਜ਼ਿੰਦਗੀ ਚਲੀ ਜਾਏਗੀ। ਜੇ ਅਸੀਂ ਇਹਨੂੰ ਜਲਦੀ ਪਕੜ ਸਕਦੇ ਹਾਂ ਤਾਂ ਡੈਫੀਨੇਟਲੀ ਅਸੀਂ ਕੈਂਸਰ ਨੂੰ ਹਰਾ ਸਕਦੇ ਹਾਂ। Thank you.
doctor ਸਾਹਿਬ, ਇਹ ਸਾਰਾ ਕਿੰਨਾ ਟਾਈਮ ਲੱਗ ਜਾਂਦਾ ਜੀ?
ਜਿਹੜਾ ਟਰੀਟਮੈਂਟ ਹੈਗਾ ਕਿੰਨਾ ਲੰਬਾ ਚੱਲਦਾ, ਉਹ ਡਿਪੈਂਡ ਕਰਦਾ ਸਾਡੇ ਕੋਲ ਪੇਸ਼ੈਂਟ ਕਿਹੜੀ ਸਟੇਜ ਦੇ ਵਿੱਚ ਆਉਂਦਾ। ਜੇ ਪੇਸ਼ੈਂਟ ਸਾਡੇ ਕੋਲ ਸ਼ੁਰੂਆਤੀ ਸਟੇਜ ਦੇ ਵਿੱਚ ਆਉਂਦਾ, ਉਦੋਂ ਟਰੀਟਮੈਂਟ ਛੋਟਾ ਹੁੰਦਾ। ਜਿਵੇਂ ਜਿਵੇਂ ਸਟੇਜ ਵੱਧਦੀ ਜਾਂਦੀ ਹੈ, ਉਵੇਂ ਉਵੇਂ ਟਰੀਟਮੈਂਟ ਲੰਬਾ ਹੁੰਦਾ ਜਾਂਦਾ। ਤਾਂ ਸ਼ੁਰੂਆਤੀ ਸਟੇਜ, ਜਿਵੇਂ ਸਟੇਜ ਪਹਿਲੀ ਹੈ, ਉਹ 'ਚ ਸਾਡਾ ਟਰੀਟਮੈਂਟ ਕਈ ਵਾਰ ਕੀਮੋਥੈਰੇਪੀ ਦੀ ਜ਼ਰੂਰਤ ਨਹੀਂ ਹੁੰਦੀ ਕਿ ਸ- ਸਿਰਫ ਸਰਜਰੀ ਕੀਤੀ, ਜੇ ਜ਼ਰੂਰਤ ਲੱਗਦੀ ਹੈ ਰੇਡੀਏਸ਼ਨ ਦੇ ਕੇ ਦੋ ਮਹੀਨਿਆਂ 'ਚ ਟਰੀਟਮੈਂਟ ਖਤਮ ਹੈ। ਬਟ ਜੇ ਸਟੇਜ ਐਡਵਾਂਸ ਹੈਗੀ ਹੈ, ਜਿਵੇਂ ਸਟੇਜ ਚੌਥੀ ਹੈਗੀ ਹੈ, ਉਹ 'ਚ ਸਾਰੀ ਉਮਰ ਟਰੀਟਮੈਂਟ ਚੱਲਦਾ ਰਹਿੰਦਾ। ਉਹ 'ਚ ਫਿਰ ਸਾਨੂੰ ਹੁੰਦਾ ਕਿ ਜਿੰਨੀ ਪੇਸ਼ੈਂਟ ਦੀ ਲਾਈਫ ਅਸੀਂ ਵਧਾ ਸਕਦੇ ਹਾਂ, ਉਹ ਵਧਾਈਏ ਵਿਦ ਦਵਾਈ।